ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। GURU NANAK BOUTIQUE ਤੋਂ ਬੋਲਦੇ ਹਾਂ ਜੀ, ਲੰਗ ਪਿੰਡ, ਜ਼ਿਲ੍ਹਾ ਪਟਿਆਲਾ ਜੀ। ਸਾਟਰ ਵਾਲੀ ਦੁਕਾਨ ਆ, ਵੀਰੂਪਤੀ ਧਰਮਸ਼ਾਲਾ ਜੀ। ਕਿਸੇ ਨੇ ਵੀ ਦੁਕਾਨ ਤੇ ਆ ਕੇ, ਨੇੜੇ ਦੇ ਭੈਣ ਭਾਈ ਨੇ ਲੈਣਾ ਹੋਵੇ, ਦੁਕਾਨ ਤੇ ਆ ਕੇ ਲੈ ਸਕਦੇ ਨੇ ਜੀ। ਸ਼ੇਅਰ, ਲਾਈਕ, ਕਮੈਂਟ ਕਰ ਦਿਆ ਕਰੋ ਵੱਧ ਤੋਂ ਵੱਧ ਭੈਣਾਂ। ਟੱਲੀ ਦਬਾ ਦੇ, ਘੰਟੀ ਵਾਲਾ ਬਟਨ ਦਬਾ ਦਿਆ ਕਰੋ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਅੱਗੇ ਤੋਂ ਅੱਗੇ ਆਪਣੇ ਰਿਸ਼ਤੇਦਾਰਾਂ ਨੂੰ, ਭੈਣ ਭਾਈਆਂ ਨੂੰ। ਤੇ ਮੂਹਰੀਆਂ ਵਾਲੇ ਸੂਟ ਆਏ ਨੇ ਆਪਣੇ ਕੋਲ, ਤੇ ਪੱਲੇ ਤੇ ਵੀ ਕੱਟ ਵਰਕ ਹੋਈ ਵੀ ਇਹਨਾਂ ਦੇ। ਵਧੀਆ ਕਾਟਨ ਆ, ਪਿਓਰ ਕਾਟਨ, ਦੇਸੀ ਕਾਟਨ ਨਹੀਂ ਹੈਗੀ। ਘੱਟ ਵਾਲੇ ਵੀ ਆਉਂਦੇ ਨੇ ਭੈਣੇ ਇਹ। ਇਹ ਦੇਖੋ, ਆਪਣੇ ਕੋਲ ਇਹ ਵਧੀਆ ਨੇ ਬ੍ਰਾਂਡ ਦੇ, ਘੱਟ ਵਾਲੇ ਵੀ ਹੈਗੇ ਨੇ। ਇਹ ਬਿਨਾਂ ਦੁਪੱਟੇ ਤੋਂ ਸੂਟ ਆਪਣੇ ਵਧੀਆ। ਇਹ 'ਚ ਵੀ ਉਹ ਸੈਲਫ ਪ੍ਰਿੰਟ ਜਿਹਾ, ਸਲਵਾਰ 'ਚ ਵੀ ਦੇਖੋ ਕਢਾਈ ਤੇ ਸਾਫੀ ਕਿੰਨੀ ਆ। ਕਢਾਈ ਦੇਖੋ, ਪੂਰੀ ਸਾਫੀ ਨਾਲ ਸੂਟ ਐਨ ਵਧੀਆ ਤਿਆਰ ਹੋਏ ਹੋਏ ਨੇ। ਪੱਲੇ ਤੇ ਕੱਟ ਵਰਕ ਵੀ ਆ ਗਿਆ ਹੁਣ। ਭੈਣਾਂ ਆਪਾਂ ਨੂੰ ਬਾਅਦ ਚ ਪੁੱਛਦੀਆਂ ਨੇ, ਜਲਦੀ ਤੋਂ ਜਲਦੀ ਭੈਣੇ ਆਰਡਰ ਕਰਿਆ ਕਰੋ। ਜਿਹਨੇ ਵੀ ਕਿਸੇ ਨੇ ਲੈਣਾ ਹੋਵੇ, ਪਿਕ ਭੇਜ ਕੇ, WhatsApp number ਤੇ ਫੋਟੋ ਭੇਜ ਕੇ ਤੁਸੀਂ ਸੂਟ ਆਪਣਾ ਰਖਵਾ ਸਕਦੇ ਹੋ। ਫਿਰ ਬਾਅਦ ਚ ਭੈਣੇ ਕਹਿੰਦੇ ਹੋ ਤੁਸੀਂ ਵੀ ਇਹ ਕਲਰ, ਇਹ ਕਲਰ ਵਿਕ ਜਾਂਦੇ ਨੇ। ਇਹ ਆਪਣੇ ਕੋਲ ਪਹਿਲਾ ਸੂਟ ਆ ਭੈਣੇ, ਦੇਖੋ ਮੁਰੀਆਂ ਦੀ ਕਢਾਈ ਵਾਲਾ, ਬਿਨਾਂ ਦੁਪੱਟੇ ਤੋਂ ਆ ਇਹ। ਦੁਪੱਟਾ ਲੈਣਾ ਤੁਹਾਡੇ ਸਾਰੇ ਤਰ੍ਹਾਂ ਦੇ ਆਪਣੇ ਕੋਲ ਦੁਪੱਟੇ ਮਿਲ ਜਾਂਦੇ ਨੇ, ਜੇ ਦੁਪੱਟਾ ਨਾਲ ਲਗਵਾਉਣਾ। ਇਹ ਆਪਣਾ ਪਹਿਲਾ ਸੂਟ ਆ। ਪਹਿਲਾਂ ਵੀ ਤੇ ਆਪਣੇ ਕੋਲ ਸਾਰੇ ਸੇਲ ਹੋ ਗਏ ਉਹ, ਇਹ ਹੁਣ ਨਵੇਂ ਆਏ ਨੇ ਆਪਣੇ ਕੋਲ। ਰੰਗ ਡਿਜ਼ਾਈਨ ਨਵੇਂ ਤੋਂ ਨਵੇਂ ਆਉਂਦੇ ਰਹਿੰਦੇ ਨੇ। ਕੋਈ ਵੀ ਤੁਹਾਨੂੰ ਵਧੀਆ ਲੱਗੇ, ਪਿਕ ਭੇਜ ਕੇ WhatsApp number ਤੇ ਆਰਡਰ ਕਰ ਸਕਦੇ ਹੋ। ਇਹ ਦੇਖੋ ਭੈਣੇ, ਕਿੰਨੀ ਸਾਫੀ ਆ ਕਢਾਈ ਤੇ, ਕੱਟ ਵਰਕ ਵੀ ਹੋਇਆ ਹੋਇਆ, ਉੱਪਰ ਫੁੱਲ ਵੀ ਆ। ਇਹ ਦੇਖੋ ਪੱਲੇ ਤੇ ਕੱਟ ਵਰਕ, ਕਿੰਨਾ ਵਧੀਆ ਸਫਾਈ ਨਾਲ ਕੱਟ ਵਰਕ ਹੋਇਆ ਹੋਇਆ। ਕੋਈ ਵੀ ਸੂਟ ਵਧੀਆ ਲੱਗੇ, ਤੁਸੀਂ ਪਿਕ ਭੇਜ ਕੇ WhatsApp number ਤੇ ਆਰਡਰ ਕਰ ਸਕਦੇ ਹੋ, ਸੂਟ ਪਸੰਦ ਕਰਕੇ ਦੱਸ ਸਕਦੇ ਹੋ। ਆਹ ਦੇਖੋ ਭੈਣੇ, ਤੀਜਾ ਕਲਰ ਇਹਦੇ ਵਿੱਚ। ਇਹ ਦੇਖੋ, ਮੂਹਰੀਆਂ ਤਾਂ ਪੂਰੀ ਸਾਫੀ ਹੋਊਗੀ, ਐਵੇਂ ਕੱਟ ਵਰਕ ਹੋਇਆ ਵਾ ਦੂਰਾ। ਕੱਪੜਾ ਬਹੁਤ ਸੋਹਣਾ ਹੈ ਬ੍ਰਾਂਡ ਦਾ, ਕੋਈ ਹਲਕਾ ਕੱਪੜਾ ਨਹੀਂ ਹੈਗਾ। ਇੱਕ ਦੇਖੋ ਇਹ ਆ ਗਿਆ, ਇਹ ਵੀ ਮੂਹਰੀ ਤੇ ਦੇਖੋ ਸਾਫੀ ਕਿੰਨੀ ਆ। ਸੈਲਫ ਪ੍ਰਿੰਟ ਜਿਹੇ ਵਿੱਚ ਵਧੀਆ ਕਾਟਨ ਆ ਭੈਣੇ, ਪਿਓਰ। ਬਾਰ ਬਾਰ ਤੋਂ ਕਹਿੰਦੀ ਆ ਮੈਂ, ਵਧੀਆ ਕਾਟਨ ਆ ਇਹ। ਘੱਟ ਵਾਲੇ ਵੀ ਆਉਂਦੇ ਨੇ, ਪਰ ਇਹ ਵਧੀਆ ਕਾਟਨ ਆ। ਰੇਟ ਤੁਸੀਂ ਪਤਾ WhatsApp ਤੇ ਕਰ ਸਕਦੇ ਹੋ, ਫੋਨ ਕਰਕੇ ਕਰ ਸਕਦੇ ਹੋ, ਮੈਸੇਜ ਕਰਕੇ ਕਰ ਸਕਦੇ ਹੋ। ਇਹ ਦੇਖੋ, ਇਹਦਾ ਡਿਜ਼ਾਈਨ ਅਲੱਗ ਬਣਿਆ ਹੋਇਆ ਕੱਟ ਵਰਕ ਦਾ। ਦੇਖੋ ਕਿੰਨਾ ਵਧੀਆ ਡਿਜ਼ਾਈਨ ਬਣਾਇਆ ਹੋਇਆ, ਐਨ ਪੂਰੀ ਸਾਫੀ ਆ, ਕੱਪੜਾ ਐਨ ਵਧੀਆ ਹੈ, ਪਿਓਰ ਕਾਟਨ ਆ ਭੈਣੇ, ਕੋਈ ਦੇਸੀ ਕੱਪੜਾ ਨਹੀਂ ਹੈਗਾ। ਸ਼ੇਅਰ, ਲਾਈਕ, ਕਮੈਂਟ ਕਰਦਿਆ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦਿਆ ਕਰੋ। ਸਤਿ ਸ੍ਰੀ ਅਕਾਲ।